ਲਿਥੀਅਮ ਬੈਟਰੀ ਹੈ। ਲਿਥੀਅਮ ਬੈਟਰੀ ਸਾਡੀ ਲੈਡ ਐਸਿਡ ਬੈਟਰੀ ਦਾ ਰਿਪਲੇਸਮੈਂਟ ਹੈ। ਇਹਦੇ ਵਿੱਚ ਬੈਨੀਫਿਟ ਕੀ ਹੈਗੇ ਨੇ? ਮੇਨ ਤਾਂ ਇਹ ਹੈਗਾ ਕਿ ਬੜੀ ਹੀ ਜ਼ਿਆਦਾ ਡਿਊਰੇਬਲ ਹੈ, ਜਗ੍ਹਾ ਬਹੁਤ ਘੱਟ ਲੈਂਦੀ ਹੈ, ਲਾਈਫ ਇਹਦੀ ਬਹੁਤ ਜ਼ਿਆਦਾ ਹੈ। ਔਰ ਖਾਸ ਜਿਹੜਾ ਇਹ ਵੈਂਚਰ ਅਸੀਂ ਲੈ ਕੇ ਆਉਣ ਦਾ ਮਕਸਦ ਹੈ, ਇਹ ਬੈਟਰੀ ਹਰ ਇੱਕ ਇਨਵਰਟਰ ਨਾਲ ਕੰਪੈਟੀਬਲ ਹੈ।
ਪੰਜਾਬ 24 ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਪਿਆਰ ਭਰਾ ਸਵਾਗਤ ਹੈ। ਪਹੁੰਚੇ ਹਾਂ ਪਾਈਟੈਕਸ ਤੇ। ਪਾਈਟੈਕਸ ਦੀਆਂ ਰੌਣਕਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ ਔਰ ਇਹਨਾਂ ਰੌਣਕਾਂ ਦੇ ਵਿੱਚ ਆਪਾਂ ਹਾਲ ਨੰਬਰ 1 ਵਿੱਚ ਵਿਜ਼ਿਟ ਕੀਤਾ ਹੈ ਕਿ ਜਿੱਥੇ ਸੋਲਰ ਸਿਸਟਮ ਦਾ ਜੋ ਪਲਾਂਟ ਇਹਨਾਂ ਵੱਲੋਂ ਲਗਾਇਆ ਗਿਆ ਹੈ ਔਰ ਸੋਲਰ ਦੀ ਜੋ ਇਹਨਾਂ ਵੱਲੋਂ ਪੂਰੀ ਸਟ੍ਰੈਟਜੀ ਔਰ ਪੂਰਾ ਜੋ ਇਹਨਾਂ ਦਾ ਸੋਲਰ ਦਾ ਸਿਸਟਮ ਹੈ ਔਰ ਉਸ ਬਾਰੇ ਜਾਣਕਾਰੀ ਲਗਾਉਣ ਵਾਸਤੇ ਪਾਈਟੈਕਸ ਦੇ ਵਿੱਚ ਇਹਨਾਂ ਨੇ ਸ਼ਿਰਕਤ ਕੀਤੀ ਹੈ। ਔਰ ਤੁਸੀਂ ਵੀ ਬਿਜਲੀ ਦੇ ਖਰਚਿਆਂ ਤੋਂ ਬਚਣ ਵਾਸਤੇ ਇੱਕ ਵਾਰ ਕੋਲਾ ਘੁੱਟ ਭਰਨਾ ਵੀ ਪੈਂਦਾ ਹੈ ਤੇ ਸਦਾ ਲਈ ਜੋ ਹੈ ਸੁਖਾਲਾ ਹੋ ਜਾਏਗਾ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਔਰ ਜਾਣਾਂਗੇ ਇਹਨਾਂ ਦੀ ਪ੍ਰੋਡਕਟਸ ਦੀ ਰੇਂਜ ਬਾਰੇ ਔਰ ਇਹਨਾਂ ਦੇ ਪ੍ਰਾਈਸਿਸ ਬਾਰੇ ਔਰ ਮੇਨਟੇਨੈਂਸ ਔਰ ਸਰਵਿਸਿਜ਼ ਦੀ ਇਹਨਾਂ ਕੋਲ ਕੀ ਵਿਵਸਥਾ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ EG Power ਦੇ ਸਟਾਲ ਦੇ ਉੱਤੇ ਸਾਰੇ ਦੇਖਣ ਵਾਲਿਆਂ ਦਾ ਅਸੀਂ welcome ਕਰਦੇ ਹਾਂ। ਇਹ 2025 ਦਾ ਦਸੰਬਰ ਦਾ ਜੋ ਇਵੈਂਟ ਹੈ, ਜੋ ਐਕਸਪੋ ਟ੍ਰੇਡ ਚੱਲ ਰਿਹਾ ਹੈ, ਇਹਦੇ ਵਿੱਚ ਅਸੀਂ ਟਾਈਮ ਟਾਈਮ ਤੇ ਪਾਰਟਿਸਿਪੇਟ ਕਰਦੇ ਰਹਿੰਦੇ ਹਾਂ। ਇਸ ਵਾਰੀ ਅਸੀਂ ਜੋ ਖਾਸ ਇਸ ਇਵੈਂਟ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਉਹ ਸਾਡਾ ਵੈਂਚਰ ਹੈਗਾ ਹੈ DS Enterprise and Manochahal Smart Energy Tarn Taran ਦਾ। ਇਹਦੇ ਵਿੱਚ ਜੋ ਅਸੀਂ ਲੈ ਕੇ ਪ੍ਰੋਡਕਟ ਮੇਨ ਜਿਹਨੂੰ ਅਸੀਂ ਤੁਹਾਡੇ ਸਾਹਮਣੇ ਸਾਰਿਆਂ ਦੇ ਪੇਸ਼ ਕਰਨ ਵਾਸਤੇ ਹਾਜ਼ਰ ਹੋਏ ਆ, ਉਹ ਸਾਡਾ ਬ੍ਰਾਂਡ ਹੈ ਜੀ ਈਜ਼ੀ ਪਾਵਰ। ਈਜ਼ੀ ਪਾਵਰ ਜਿਹੜਾ ਹੈ, ਇਹਦੇ ਵਿੱਚ ਜੋ ਖਾਸ ਹੈ ਉਹ ਹੈ ਲਿਥੀਅਮ ਕਨਸੈਪਟ। ਸੋਲਰ ਦੇ ਨਾਲ ਨਾਲ ਹਰ ਇੱਕ ਪ੍ਰੋਡਕਟ ਸਾਡਾ ਸੋਲਰ ਦਾ ਜੋ ਆ, ਉਹਦੇ 'ਚ ਡੀਲ ਕਰਦੇ ਆ। ਕਮਰਸ਼ੀਅਲ, ਡੋਮੈਸਟਿਕ, ਐਗਰੀਕਲਚਰ, ਸਾਰੇ 'ਚ ਅਸੀਂ ਡੀਲ ਕਰਦੇ ਆ। ਉਹਦੇ ਨਾਲ ਜੋ ਲਿਥੀਅਮ ਕਨਸੈਪਟ ਆ, ਉਹ ਨਾਰਮਲ ਡੋਮੈਸਟਿਕ ਵਾਸਤੇ ਤੇ ਕਮਰਸ਼ੀਅਲ ਵਾਸਤੇ ਉਹ ਸਾਰਾ ਲੈ ਕੇ ਹਾਜ਼ਰ ਹੋਏ ਆ, ਜਿਹਦੇ ਵਿੱਚ ਰਿਪਲੇਸਮੈਂਟ ਹੈਗੀ ਆ ਲੈਡ ਐਸਿਡ ਬੈਟਰੀ ਦੀ। ਔਰ ਲੈਡ ਐਸਿਡ ਬੈਟਰੀ ਨਾਲੋਂ ਜਿਹੜਾ ਲਿਥੀਅਮ ਕਨਸੈਪਟ ਆ, ਉਹਦੀ ਜਿਹੜੀ ਲਾਈਫ ਹੈ, ਜਿਹੜਾ ਉਹਦਾ ਰੱਖ ਰਖਾਅ ਹੈ, ਉਹ ਬਹੁਤ ਹੀ ਭਿੰਨ ਆ, ਵੱਖਰਾ ਹੈਗਾ। ਰੱਖ ਰਖਾਅ ਬਹੁਤ ਈਜ਼ੀ ਹੈ ਔਰ ਜਿਹੜੀ ਉਹਦੀ ਲਾਈਫ ਆ, ਲੈਡ ਐਸਿਡ ਨਾਲੋਂ 3 ਟਾਈਮ ਤੋਂ ਫਾਲਤੂ ਹੈ। ਜਿਹਦੇ ਵਿੱਚ ਹੁਣੇ ਮੈਂ ਵੀਰ ਜੀ ਹਰਵਿੰਦਰ ਜੀ, ਜੋ ਸਾਡੇ ਨਾਲ ਐਸੋਸੀਏਟ ਨੇ, ਜੋ ਅਸੀਂ ਵੈਂਚਰ 'ਚ ਨੇ, ਮੈਂ ਉਹਨਾਂ ਨੂੰ ਕਹੂੰਗਾ ਕਿ ਮੈਂ ਰਿਕੁਐਸਟ ਕਰੂੰਗਾ ਕਿ ਉਹ ਸਾਰਾ ਜੋ ਪ੍ਰੋਡਕਟ ਹੈਗਾ ਵਾ, ਉਹਦੀ ਵਿਸਤਾਰਪੂਰਵਕ ਉਹ ਜਾਣਕਾਰੀ ਦੇਣਗੇ।
ਜੀ।
ਨਮਸਕਾਰ।
ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ ਤੁਹਾਡਾ।
ਇੱਥੇ ਆਪਾਂ ਲੈ ਕੇ ਆਏ ਹਾਂ ਨਵਾਂ ਕਨਸੈਪਟ, ਇਹ ਈਜ਼ੀ ਪਾਵਰ। ਠੀਕ ਹੈ ਜੀ, ਇਹ ਲੀਥੀਅਮ ਬੈਟਰੀ ਹੈ। ਲੀਥੀਅਮ ਬੈਟਰੀ ਸਾਡੀ ਲੈਡ ਐਸਿਡ ਬੈਟਰੀ ਦਾ ਰਿਪਲੇਸਮੈਂਟ ਹੈ। ਇਹਦੇ ਵਿੱਚ ਬੈਨੀਫਿਟ ਕੀ ਹੈਗੇ ਨੇ? ਮੇਨ ਤਾਂ ਇਹ ਹੈਗਾ ਕਿ ਬੜੀ ਹੀ ਜ਼ਿਆਦਾ ਡਿਊਰੇਬਲ ਹੈ, ਜਗ੍ਹਾ ਬਹੁਤ ਘੱਟ ਲੈਂਦੀ ਹੈ, ਲਾਈਫ ਇਹਦੀ ਬਹੁਤ ਜ਼ਿਆਦਾ ਹੈ। ਔਰ ਖਾਸ ਜਿਹੜਾ ਇਹ ਵੈਂਚਰ ਅਸੀਂ ਲੈ ਕੇ ਆਉਣ ਦਾ ਮਕਸਦ ਹੈ, ਇਹ ਬੈਟਰੀ ਹਰ ਇੱਕ ਇਨਵਰਟਰ ਨਾਲ ਕੰਪੈਟੀਬਲ ਹੈ। ਸਪੋਜ਼ ਜਿੱਦਾਂ ਬਾਜ਼ਾਰ ਦੇ ਵਿੱਚੋਂ ਆਪਾਂ ਲਿਥੀਅਮ ਬੈਟਰੀ ਲੈਂਦੇ ਆ ਤੇ ਉਹਦੇ ਨਾਲ, ਬੈਟਰੀ ਦੇ ਨਾਲ ਸਾਨੂੰ ਇਨਵਰਟਰ ਵੀ ਪਰਚੇਜ਼ ਕਰਨਾ ਪੈਂਦਾ।
ਜੀ ਬਿਲਕੁਲ।
ਇਸ ਬੈਟਰੀ 'ਚ ਖਾਸੀਅਤ ਇਹ ਹੈ, ਇਹ ਕਿਸੇ ਵੀ ਇਨਵਰਟਰ ਨਾਲ ਪੇਅਰ ਹੋ ਜਾਂਦੀ ਹੈ। ਮਤਲਬ ਤੁਹਾਡੇ ਘਰ ਕੋਈ ਵੀ ਪੁਰਾਣਾ ਇਨਵਰਟਰ ਹੈ, ਉਹਦੇ ਨਾਲ ਵੀ ਜੋੜ ਕੇ ਆਪਾਂ ਇਸ ਚੀਜ਼ ਦਾ ਬੈਨੀਫਿਟ ਲੈ ਸਕਦੇ ਹਾਂ।
ਸਰ, ਜੇ ਗੱਲ ਕਰੀਏ ਆਪਾਂ ਕਿ ਕਿਲੋਵਾਟਸ ਦੀ ਗੱਲ ਕਰੀਏ, ਕਿੰਨੇ ਕਿਲੋਵਾਟ ਤੋਂ ਲੈ ਕੇ ਕਿੰਨੇ ਕਿਲੋਵਾਟ ਤੱਕ ਜੋ ਹੈ ਇਹਦੀ ਕੈਪੈਸਿਟੀ ਰਹੇਗੀ?
ਜੀ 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 ਬਿਲਕੁਲ। ਇਹਦੇ 'ਚ ਕੀ ਹੈ ਕਿ ਜਿਸ ਤਰ੍ਹਾਂ ਆਪਣੇ ਘਰਾਂ 'ਚ ਇੱਕ ਬੈਟਰੀ ਲੱਗੀ ਹੁੰਦੀ ਹੈ, ਯਾਨੀ 12 ਵੋਲਟ ਦੀ ਬੈਟਰੀ ਲੱਗੀ, ਉਸ 12 ਵੋਲਟ ਦੀ ਬੈਟਰੀ ਤੋਂ ਲੈ ਕੇ 24 ਵੋਲਟ, 48 ਵੋਲਟ, 96 ਵੋਲਟ, 120 ਵੋਲਟ, ਇਹ ਰੈਗੂਲਰ ਰੂਟੀਨ ਸਾਡੇ ਪ੍ਰੋਡਕਟ ਦੇ ਵਿੱਚ ਤੁਹਾਨੂੰ ਅਵੇਲੇਬਲ ਮਿਲੂਗਾ। ਇਹਦੇ ਤੋਂ ਉੱਪਰ ਜਿਸ ਤਰ੍ਹਾਂ ਕੋਈ ਅਸੀਂ ਮੰਨ ਲਓ ਕੋਈ ਕਮਰਸ਼ੀਅਲ ਸਾਈਟ ਹੈ ਜਾਂ ਕੋਈ ਇੰਡਸਟਰੀਅਲ ਸਾਈਟ ਹੈ, ਉਹਦੇ ਵਾਸਤੇ ਵੀ ਜਿਹੜੀ ਬੈਟਰੀ ਨੂੰ ਅਸੀਂ ਕਸਟਮਾਈਜ਼ ਕਰ ਸਕਦੇ ਹਾਂ। ਤੁਸੀਂ 10 ਕਿਲੋਵਾਟ, 20 ਕਿਲੋਵਾਟ, 50 ਕਿਲੋਵਾਟ, ਈਵਨ 100 ਪਲੱਸ ਕੁਝ ਵੀ, ਕਿਸੇ ਵੀ ਕਪੈਸਿਟੀ ਦੇ ਵਿੱਚ ਆਪਾਂ ਇਸ ਨੂੰ ਮਤਲਬ ਵੀ ਰੈਡੀ ਟੂ ਕਰ ਸਕਦੇ ਹਾਂ ਯੂਜ਼ ਵਾਸਤੇ। ਇਹ ਮੇਨ ਹੈਗੀ ਹੈ। ਫਿਰ ਇਹਦੇ ਤੋਂ ਇੱਕ ਕੁਝ ਯੂਨੀਕ ਥੋੜੇ ਜਿਹੇ ਪ੍ਰੋਡਕਟ ਅਸੀਂ ਹੋਰ ਵੀ ਇਨਵੈਂਟ ਕੀਤੇ ਨੇ, ਜਿਹਦੇ ਵਿੱਚ ਮੇਨ ਚੀਜ਼ ਹੈ ਕਿ ਇਹ ਸਾਡਾ ਜਿਹੜਾ 2 ਇਨ 1 ਕੰਪੈਟੀਬਲ ਹੈਗਾ ਸਿਸਟਮ, ਇਨਬਿਲਟ ਲਿਥੀਅਮ ਬੈਟਰੀ। ਇਹਦੇ ਚ ਕੀ ਹੈ ਕਿ ਇਹਦੇ ਇੱਕ ਹੀ ਬਾਕਸ ਦੇ ਵਿੱਚ ਬੈਟਰੀ ਵੀ ਹੈ ਔਰ ਇਨਵਰਟਰ ਵੀ ਹੈ। ਠੀਕ ਹੈ ਜੀ। ਇਹਦੇ ਚ ਬੈਨੀਫਿਟ ਇਹ ਕੀ ਮਿਲ ਜਾਂਦਾ ਹੈ ਕਿ ਬੜੀ ਇੱਕ ਯੂਨੀਕ ਜਿਹਾ ਪਾਰਟ ਬਣ ਗਿਆ ਆਪਣੇ ਆਪ ਚ, ਹੈਂਡਲਿੰਗ ਵਾਸਤੇ, ਰੱਖ ਰਖਾਅ ਵਾਸਤੇ। ਔਰ ਈਵਨ ਕਿ ਇਹਨੂੰ ਜੇ ਤੁਸੀਂ ਯੂਜ਼ ਕਰਦੇ ਹੋ ਆਪਣੇ ਘਰ ਦੇ ਕਿਸੇ ਵੀ ਸੋਹਣੇ ਬੜੇ ਕੋਨੇ 'ਚ ਵੀ, ਜਿੱਦਾਂ ਕਿ ਆਮ ਬੈਟਰੀ ਆਪਾਂ ਬਿਲਕੁਲ ਬੈਕਯਾਰਡ 'ਚ ਪਾਉਂਦੇ ਆ ਵੀ ਜਿੱਥੇ ਹਰ ਇੱਕ ਦੀ ਪਹੁੰਚ ਤੋਂ ਦੂਰ ਹੋ ਜਾਏ, ਬਟ ਇਹ ਇਦਾਂ ਕਿ ਯੂਨੀਕ ਹੈ ਕਿ ਇਹਨੂੰ ਕਿਤੇ ਵੀ ਆਪਾਂ ਚਾਹੇ ਆਪਣੇ ਡਰਾਇੰਗ ਰੂਮ, ਲਿਵਿੰਗ ਏਰੀਆ, ਕਿਤੇ ਵੀ ਆਪਾਂ ਲਾ ਕੇ ਇਸ ਚੀਜ਼ ਦਾ ਬੈਨੀਫਿਟ ਲੈ। ਦੂਜੀ ਚੀਜ਼, ਇਹ ਪਲੱਗ ਐਂਡ ਪਲੇ ਸਿਸਟਮ ਹੈ। ਠੀਕ ਹੈ ਜੀ, ਇਹਨੂੰ ਯੂਜ਼ ਕਰਨਾ ਬੜਾ ਆਸਾਨ ਹੈ। ਸਭ ਤੋਂ ਵੱਡਾ ਫੀਚਰ ਜੇ ਆਪਾਂ ਮੰਨ ਕੇ ਚੱਲੀਏ ਵੀ ਇਹਦੇ ਆਪਣੇ ਕੰਮ ਦੇ ਤਰੀਕੇ ਤੇ ਬਹੁਤ ਯੂਨੀਕ ਹੈ ਹੀ ਹੈ। ਸਭ ਤੋਂ ਵੱਡਾ ਐਡਵਾਂਟੇਜ ਇਹ ਹੈ ਕਿ ਸਪੋਜ਼ ਕੋਈ ਫੈਮਿਲੀ ਜਿੱਦਾਂ ਬਾਹਰ ਆਊਟਿੰਗ ਲਈ ਜਾ ਰਹੀ ਤੇ ਇਹਨੂੰ ਚਾਰਜ ਕਰਕੇ ਆਪਣੇ ਨਾਲ ਆਪਣੀ ਗੱਡੀ 'ਚ ਰੱਖ ਕੇ ਲੈ ਕੇ ਜਾ ਸਕਦੀ ਵੀ ਜਿੱਥੇ ਆਪਾਂ ਆਊਟਿੰਗ ਲਈ ਜਾ ਰਹੇ ਹਾਂ, ਕੈਂਪਿੰਗ ਲਈ ਜਾ ਰਹੇ ਹਾਂ, ਉੱਥੇ ਵੀ ਆਪਾਂ ਸਪੋਜ਼ ਜਿੱਦਾਂ ਤੁਸੀਂ ਲਾਈਵ ਕਰ ਰਹੇ ਹੋ, ਉੱਥੇ ਤੁਹਾਨੂੰ ਕੁਝ ਪਾਵਰ ਦੀ ਯੂਜ਼ੇਜ ਨੇ, ਕੋਈ ਸਾਊਂਡ ਸਿਸਟਮ ਚਲਾਉਣਾ, ਕੋਈ ਲੈਪਟਾਪ, ਕੋਈ ਆਪਣਾ ਫੋਨ ਚਾਰਜ ਕਰਨਾ, ਇਸ ਤਰ੍ਹਾਂ ਦੇ ਬੈਨੀਫਿਟ ਆਪਾਂ ਘਰ ਤੋਂ ਬਾਹਰ ਵੀ ਲੈ ਸਕਦੇ ਹਾਂ।
ਉੱਥੇ ਵੀ use ਬਿਲਕੁਲ, ਬਿਲਕੁਲ।
ਜੇ ਕੋਈ ਕਿਉਂ ਇਹਨੂੰ ਜੇ ਆਪਾਂ ਵਜ਼ਨ ਦੀ ਗੱਲ ਕਰੀਏ ਤੇ 30 ਕੁ ਕਿਲੋ ਦਾ ਵਜ਼ਨ ਹੈ, ਇੱਕ ਬੰਦਾ ਆਰਾਮ ਨਾਲ ਕੈਰੀ ਕਰ ਸਕਦਾ।
ਯਾਨੀ ਕਿ ਈਜ਼ੀ ਟੂ ਹੈਂਡਲ ਹੈ ਕਿ ਮਤਲਬ ਬੰਦਾ ਮੂਵੇਬਲ ਹੈ, ਜਿਵੇਂ ਅੱਜ ਕੱਲ ਰਿਮੋਟ ਸਿਸਟਮ ਦਾ ਜ਼ਮਾਨਾ ਤੇ ਇੱਕ ਰਿਮੋਟ ਚੀਜ਼ ਆ ਗਈ।
ਇਹਦਾ ਨਾਂ ਹੀ ਇਸ ਚੀਜ਼ ਨੂੰ ਡਿਫਾਈਨ ਕਰਦਾ ਹੈ ਕਿ ਕੀ ਹੈਗਾ। ਠੀਕ ਹੈ ਜੀ। ਫਿਰ ਇਹ ਸਾਡੇ ਕੋਲ capacity wise kilowatt, 2 kilowatt, 3 kilowatt and 5 kilowatt ਤੱਕ ਇਨਬਿਲਟ ਸਿਸਟਮ ਸਾਡੇ ਕੋਲ ਰੈਡੀ ਮਿਲ ਸਕਦਾ ਹੈ। ਬਾਕੀ ਇਹ ਸਾਡੇ ਜਿਹੜੀ ਬੈਟਰੀ ਰੇਂਜ ਹੈ, ਬੈਟਰੀ ਰੇਂਜ ਦੇ ਨਾਲ ਨਾਲ ਸਾਡੇ ਕੋਲ ਸੋਲਰ ਕਪੈਸਿਟੀ ਦੇ ਵਿੱਚ ਵੀ on grid, off grid, hybrid, ਠੀਕ ਹੈ ਜੀ, ਡੋਮੈਸਟਿਕ, ਮਤਲਬ ਐਜ਼ ਕਮਰਸ਼ੀਅਲ, ਇੰਡਸਟਰੀਅਲ, ਕਿਸੇ ਵੀ ਤਰ੍ਹਾਂ ਦਾ ਜਿਹੜਾ ਸੋਲੂਸ਼ਨ ਹੈ ਉਹ ਸਾਡੇ ਕੋਲ ਅਵੇਲੇਬਲ ਹੁੰਦਾ। ਬਟ ਅੱਜ ਇੱਥੇ ਸਾਡਾ ਪਹੁੰਚਣ ਦਾ ਮੇਨ ਮਕਸਦ ਐਸ EG Power ਨੂੰ ਪ੍ਰਮੋਟ ਕਰਨਾ ਹੈ ਲਿਥੀਅਮ ਬੈਟਰੀ ਦੀ ਨਵੀਂ ਵੈਂਚਰ ਵਾਸਤੇ ਜੀ।
ਤੇ ਜੇਕਰ ਆਪਾਂ ਗੱਲ ਕਰੀਏ, ਇਸ ਤੋਂ ਬਾਅਦ ਅਗਰ ਕਸਟਮਰ ਲੈ ਲੈਂਦਾ, ਪਰਚੇਜ਼ ਕਰ ਲੈਂਦਾ, ਮੇਨਟੇਨੈਂਸ ਔਰ ਸਰਵਿਸਿੰਗ ਦੀ ਤੇ ਜ਼ਰੂਰਤ ਪੈਂਦੀ ਹੈ, ਉਸ ਵਾਸਤੇ ਤੁਹਾਡੇ ਕੀ ਕੀ ਸੁਵਿਧਾਵਾਂ ਨੇ?
ਸਭ ਤੋਂ ਪਹਿਲਾਂ ਇਹ ਬੈਟਰੀ ਜਿਹੜੀ ਹੈ ਮੇਨਟੇਨੈਂਸ ਫ੍ਰੀ ਹੈਗੀ ਹੈ। ਤੇਜ਼ਾਬ ਵਾਲੀ ਬੈਟਰੀ 'ਚ ਕੀ ਹੁੰਦਾ ਕਿ ਬਾਰ-ਬਾਰ ਸਾਨੂੰ ਉਹਦੇ ਪਾਣੀ ਦਾ ਜਾਂ ਉਹਦੇ ਅੰਦਰ ਜਿਹੜਾ ਤੇਜ਼ਾਬ ਪਿਆ ਹੋਇਆ ਉਹਦੇ ਲੈਵਲ ਦਾ ਧਿਆਨ ਰੱਖਣਾ ਪੈਂਦਾ। ਠੀਕ ਹੈ, ਫਿਰ ਉਹਨੂੰ ਟੌਪ ਅਪ ਵੀ ਕਰਨਾ ਪੈਂਦਾ। ਕਦੀ ਮਹੀਨੇ 'ਚ ਇੱਕ ਵਾਰੀ, ਕਦੀ 2 ਮਹੀਨੇ 'ਚ ਦੋ ਵਾਰੀ, ਇੱਕ ਵਾਰੀ, ਇਸ ਤਰ੍ਹਾਂ। ਇਹਦੇ 'ਚ ਇਸ ਤਰ੍ਹਾਂ ਦਾ ਕੋਈ ਵੀ ਫੰਡਾ ਨਹੀਂ ਹੈਗਾ। ਇਹ ਬਿਲਕੁਲ ਡਰਾਈ ਬੈਟਰੀ ਹੈ, ਲਿਥੀਅਮ ਸੈੱਲ, ਪ੍ਰਿਜ਼ਮੈਟਿਕ ਸੈੱਲ ਇਹਦੇ 'ਚ ਯੂਜ਼ ਹੋਏ ਨੇ। ਠੀਕ ਹੈ ਜੀ, A grade quality the ਪ੍ਰਿਜ਼ਮੈਟਿਕ ਸੈੱਲ ਇਹਦੇ 'ਚ ਲੱਗਾ ਹੋਇਆ।
ਯਾਨੀ ਕਿ ਕਿਹਾ ਜਾ ਸਕਦਾ ਕਿ ਇੱਕ ਵਾਰ ਲਗਾਓ ਤੇ ਭੁੱਲ ਜਾਓ।
ਬਿਲਕੁਲ ਸਰ, ਇਹ ਚੀਜ਼ ਹੈ। ਦੂਜੀ ਚੀਜ਼ ਇਹ ਕਿ ਜੇ ਇਹ ਜਿਹੜੀ ਕੰਪੈਟੀਬਿਲਿਟੀ ਹੈ ਜਿਹੜੀ ਕਿਸੇ ਵੀ ਇਨਵਰਟਰ ਨਾਲ ਆਪਾਂ ਯੂਜ਼ ਕਰ ਸਕਦੇ ਹਾਂ। ਠੀਕ ਹੈ ਜੀ, ਫਿਰ ਇਹਦੇ 'ਚ ਰੱਖ ਰਖਾਓ ਤੇ ਬਿਲਕੁਲ ਜ਼ੀਰੋ ਦੇ ਬਰਾਬਰ ਹੈ। ਠੀਕ ਹੈ ਜੀ, ਕਹਿ ਸਕਦੇ ਹਾਂ ਕਿ ਸਾਡੇ ਵਾਸਤੇ ਇਹ ਮਤਲਬ ਵੀ ਬਹੁਤ ਹੀ ਫਰੈਂਡਲੀ ਆਈਟਮ ਹੈਗੀ ਹੈ, ਜਿਹਨੂੰ ਅਸੀਂ ਬੜੀ ਆਸਾਨੀ ਨਾਲ ਯੂਜ਼ ਕਰ ਸਕਦੇ ਔਰ ਆਉਣ ਵਾਲੇ ਸਮੇਂ ਦਾ ਇਹ ਬਦਲ ਆ, ਕਿਉਂਕਿ ਐਡਵਾਂਸ ਟੈਕਨੋਲੋਜੀ ਦੇ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ, ਬੜੀ ਕੰਪੈਕਟਡ ਜੀ ਮਤਲਬ ਇਹ ਸਿਸਟਮ ਹੈਗਾ ਕਿ ਜਿਹਨੂੰ ਆਪਾਂ ਕਿਤੇ ਵੀ ਰੱਖ ਕੇ ਤੇ ਆਪਾਂ easy to handle, easy to use ਕਰ ਸਕਦੇ ਹਾਂ।
ਤੇ ਸਰ, ਜੇਕਰ ਆਪਾਂ ਪ੍ਰਾਈਸਿਸ ਦੀ ਗੱਲ ਕਰੀਏ ਤੇ ਪ੍ਰਾਈਸਿਸ ਦਾ ਇਹਦੇ ਵਿੱਚ ਕੀ ਡਿਟੇਲ?
ਜੋ ਅੱਜ ਅਸੀਂ ਸਟਾਰਟਿੰਗ ਪ੍ਰਾਈਸ ਇੱਥੇ ਪਾਈਟੈਕਸ ਵਾਸਤੇ ਲਾਂਚ ਕੀਤੇ ਨੇ, ਉਹ ਮੈਂ ਡਿਸਕਲੋਜ਼ ਕਰ ਦਿੰਦਾ। ਵੈਸੇ ਸਾਡੇ ਪ੍ਰਾਈਸਿਸ ਥੋੜਾ ਓਵਰ ਨੇ। ਇੱਥੇ ਇਹ ਨਵਾਂ ਬ੍ਰਾਂਡ ਔਰ ਸਪੈਸ਼ਲੀ ਸਾਨੂੰ ਇਹਦੀ ਪ੍ਰਮੋਸ਼ਨ ਵਾਸਤੇ ਆਏ, ਤਾਂ ਕਰਕੇ ਇਹ ਜਿਹੜੀ 12 ਵੋਲਟ ਦੀ ਬੈਟਰੀ ਹੈ, ਬਾਜ਼ਾਰ ਲੈਵਲ ਦੇ ਵਿੱਚ ਇਹਦੀ ਪ੍ਰਾਈਸ ਹੈ, ਠੀਕ ਹੈ ਜੀ, ਇਹ ਅਪਰੋਕਸੀਮੇਟ ਜਿਹੜੀ ਹੈ 18,000 ਰੁਪਏ ਦੀ ਪੈਂਦੀ ਹੈ।
Right sir.
ਠੀਕ ਹੈ ਜੀ, ਜਿਹੜੀ 24 ਵੋਲਟ ਦੀ ਹੈ ਉਹ 36,000 ਰੁਪਏ ਦੇ ਨਾਲ ਪੈਂਦੀ ਹੈ। ਬਾਕੀ ਵੇਰੀਅਸ ਵੇਰੀਐਂਟ ਹੈਗੇ ਨੇ ਇਹਦੇ 'ਚ ਅਲੱਗ-ਅਲੱਗ, ਕਿਤੇ ਪਲੱਸ ਵੀ ਹੈ, ਕਿਤੇ ਮਾਈਨਸ ਵੀ ਹੈ। ਇਹਨਾਂ ਚੀਜ਼ਾਂ ਦਾ ਇਹ ਉਹ ਹੈ ਜੀ ਥੋੜਾ ਜਿਹਾ।
ਤੇ ਸਰ, ਇਸ ਦੇ ਨਾਲ ਨਾਲ ਸੋਲਰ ਦਾ ਜੇ ਕੋਈ ਦੱਸੋਗੇ ਤਾਂ ਸੋਲਰ ਦੀ ਕੀ ਪ੍ਰਾਈਸ ਹੈ?
ਹਾਂ, ਸੋਲਰ ਦੇ ਵਿੱਚ ਦੇਖੋ, ਪ੍ਰਾਈਸਿੰਗ ਜਿਹੜੇ ਆ ਨਾ, ਪ੍ਰਾਈਸਿੰਗ ਇੱਕ ਦੇਣਾ ਕੋਈ ਜ਼ਿਆਦਾ ਉਹ ਵਧੀਆ ਨਹੀਂ ਹੈਗਾ। ਕਿਉਂ? ਕਿਉਂਕਿ ਜਿਹੜੇ ਪ੍ਰਾਈਸਿਸ ਨੇ ਉਹ ਵੈਰੀ ਕਰਦੇ ਨੇ ਸਾਡੀ ਕਸਟਮਰ ਦੀ ਸਾਈਟ ਦੇ ਹਿਸਾਬ ਨਾਲ।
ਸਾਈਟ ਦੇ ਹਿਸਾਬ।
ਕਿਤੇ ਉਹ ਮਹਿੰਗਾ ਵੀ ਪੈਂਦਾ, ਕਿਤੇ ਸਸਤਾ ਵੀ ਪੈਂਦਾ। ਸਪੋਜ਼ ਮੈਂ ਔਨ ਰਿਕਾਰਡ ਇੱਥੇ ਕੋਈ ਪ੍ਰਾਈਸ ਇੱਕ ਕੱਢ ਦਿਆਂ ਵੀ ਕੋਈ ਵੀ ABCD ਜੀ ਸਾਡਾ ਇਹ ਪ੍ਰਾਈਸ ਹੈ। ਸੈਕੰਡ, ਅਸੀਂ ਤਾਂ ਉੱਥੇ ਸਰਵੇ ਕਰੀਏ ਤੇ ਉੱਥੇ ਸਾਨੂੰ ਉਹਦਾ ਰਿਜ਼ਲਟ ਕੁਝ ਹੋਰ ਮਿਲੇ, ਠੀਕ ਹੈ ਜੀ, ਤੇ ਉਹ ਚੀਜ਼ ਜਿਹੜਾ ਉਹ ਮਿਸਮੈਚ ਹੋਣ ਕਰਕੇ ਸਾਡਾ ਕਸਟਮਰ ਵੀ ਨਾਰਾਜ਼ ਹੁੰਦਾ। ਪ੍ਰਾਈਸ ਸਾਡੇ ਬੜੇ ਰੀਜ਼ਨੇਬਲ ਨੇ। ਪ੍ਰਾਈਸ ਹੈਗੇ ਕਾਹਦੇ ਨੇ ਇਹਦੇ? ਸਾਡੀ ਜਿਹੜੀ ਪ੍ਰੋਡਕਟ ਦੀ ਜਿਹੜੀ ਕੁਆਲਿਟੀ, ਉਹਦੀ ਡਿਊਰੇਬਿਲਟੀ, ਉਹਦੀ ਵਾਰੰਟੀ ਪੀਰੀਅਡ, ਇਹ ਸਾਰੀਆਂ ਪਲੱਸ ਸਰਵਿਸ ਦੇ ਉੱਤੇ ਪ੍ਰਾਈਸਿਸ ਆਉਂਦੇ ਨੇ। ਠੀਕ ਹੈ, ਠੀਕ ਹੈ ਜੀ, ਉਹਦੇ ਵਿੱਚ ਪ੍ਰਾਈਸਿਸ ਹਰ ਇੱਕ ਦੇ ਨਾਲੋਂ ਵੇਰੀ ਵੀ ਕਰਦਾ, ਕਿਸੇ ਨੂੰ ਲੈਸ ਵੀ ਹੈ, ਕਿਸੇ ਨੂੰ
ਡਾਈਮੈਂਸ਼ਨ, ਅਕੋਰਡਿੰਗ ਟੂ ਉਹਦੇ kilowatts.
Technology to technology.
Technology to technology.
ਬਿਲਕੁਲ ਸਰ, ਇਹ ਚੀਜ਼ ਹੈਗਾ ਜੀ। ਬਾਕੀ ਇੰਨੇ ਜ਼ਿਆਦਾ ਵੀ ਨਹੀਂ ਸਾਡੇ ਰੇਟ ਹੈਗੇ, ਬੜੇ ਜੀ ਰੀਜ਼ਨੇਬਲ ਰੇਟ ਨੇ। ਜਦੋਂ ਅਸੀਂ ਕਸਟਮਰ ਸਾਨੂੰ ਕਾਲ ਕਰਦਾ ਹੈ, ਅਸੀਂ ਉਹਨਾਂ ਦੇ ਘਰ ਜਿਹੜਾ ਸਰਵੇ ਕਰਦੇ ਹਾਂ, ਉਹ ਸਾਡਾ ਫ੍ਰੀ ਆਫ ਕਾਸਟ ਹੁੰਦਾ। ਸਾਡੀ ਟੀਮ ਜਾਂ ਸਾਡੀ ਟੀਮ ਮੈਂਬਰ ਜਦੋਂ ਕਸਟਮਰ ਦੇ ਘਰੇ ਜਾਂਦੇ ਨੇ, ਉਹ ਸਾਰਾ ਕੁਝ ਉਹਦਾ ਸਾਰੇ ਐਂਗਲ ਤੋਂ ਐਨਾਲਾਈਜ਼ ਕਰਕੇ ਇੱਕ ਪ੍ਰੋਪਰ ਇੱਕ ਚਾਰਟ ਤਿਆਰ ਹੁੰਦਾ, ਜਿਹਦੇ ਅਕੋਰਡਿੰਗ ਸਾਡੀ ਜਿਹੜੀ ਪ੍ਰਾਈਸਿੰਗ ਡਿਸਕਲੋਜ਼ ਹੁੰਦੀ ਹੈ। ਫਿਰ ਉਹ ਕਸਟਮਰ ਨਾਲ ਬੈਠ ਕੇ ਉੱਥੇ ਪੁਆਇੰਟ ਟੂ ਪੁਆਇੰਟ ਡਿਸਕਸ ਕਰਕੇ ਫਿਰ ਉਹ ਕਲੀਅਰ ਹੁੰਦੀ ਹੈ। ਔਰ ਬਾਜ਼ਾਰ ਦੇ ਵਿੱਚ ਬਹੁਤ ਵਧੀਆ ਅਸੀਂ ਸਿਸਟਮ ਲਗਾ ਰਹੇ ਹਾਂ ਔਰ ਕਸਟਮਰ ਜਿਹੜੇ ਸਾਨੂੰ ਜਾਣਦੇ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ, ਬਾਕੀ ਜਿਹੜੇ ਨਵੇਂ ਆਉਣਗੇ, ਉਹ ਵੀ ਉਮੀਦ ਇਹੀ ਕਰਦੇ ਆ ਕਿ ਉਹ ਵੀ ਸਾਡੇ ਤੋਂ ਸੈਟੀਸਫਾਈ ਹੋਣਗੇ।
ਤੇ ਸਰ, ਜੇਕਰ ਗੱਲ ਕਰੀਏ ਤੇ ਪਾਈਟੈਕਸ 'ਚ ਅਗਰ ਕਿਸੇ ਨੇ ਮਿਲਣਾ ਹੈ ਜਾਂ ਪਾਈਟੈਕਸ ਤੋਂ ਬਾਅਦ ਕਿਸੇ ਨੇ ਮਿਲਣਾ ਹੈ ਤੇ ਥੋੜਾ addresses mention with mobile number.
ਪਾਈਟੈਕਸ ਦੇ ਅੰਦਰ ਜੇ ਆਪਾਂ ਆਉਂਦੇ ਹਾਂ ਤੇ ਹਾਲ ਨੰਬਰ 1 ਦੇ ਵਿੱਚ 35 ਨੰਬਰ ਸਟਾਲ ਹੈ ਸਾਡਾ, ਈਜ਼ੀ ਪਾਵਰ ਬ੍ਰਾਂਡ ਦੇ ਥੱਲੇ। ਇਹਦੇ ਤੋਂ ਬਾਅਦ ਜੇ ਸਾਡੇ ਨਾਲ ਤੁਸੀਂ ਮੁਲਾਕਾਤ ਕਰਦੇ ਹੋ ਤੇ ਅੰਮ੍ਰਿਤਸਰ ਦੇ ਵਿੱਚ ਸਾਡਾ ਰਾਮਬਾਗ ਨੰਦਨ ਸ਼ਾਪਿੰਗ ਕੰਪਲੈਕਸ ਦੇ ਅੰਦਰ ਹੈ ਜੀ, 23-24 ਨੰਬਰ SCO ਸਾਡਾ। ਤੇ ਜੇ ਕੋਈ ਤਰਨਤਾਰਨ ਸਾਈਡ ਤੋਂ ਸਾਡੇ ਨਾਲ ਕੋਈ ਕਸਟਮਰ ਜੁੜਦਾ ਹੈ ਤੇ ਤਰਨਤਾਰਨ ਸਿਵਲ ਹਸਪੀਟਲ ਦੇ ਸਾਹਮਣੇ ਟਾਟਾ ਕਰੋਮਾ ਦੀ ਬੈਕ ਸਾਈਡ ਵਾਲੀ ਸਿਟੀ ਸੈਂਟਰ ਮਾਲ ਮਾਰਕੀਟ ਦੇ ਵਿੱਚ Manochahal Smart Energy ਐਸਟੈਬਲਿਸ਼ ਹੈ। ਪਿਛਲੇ 2019 ਤੋਂ ਉੱਥੇ ਸੇਵਾ ਦੇ ਰਹੀ ਹੈ ਜੀ। ਠੀਕ ਹੈ, ਕੋਈ ਵੀ ਕਸਟਮਰ ਸਾਡੇ ਨਾਲ ਜੇ ਇਸ ਤਰ੍ਹਾਂ ਨਹੀਂ ਵੀ ਸਾਡੇ ਕੋਲ ਨਹੀਂ ਪਹੁੰਚਦਾ, ਉਹ ਸਾਡੇ ਵੈਬਸਾਈਟ ਰਾਹੀਂ ਸਾਡੀ ਲੋਕੇਸ਼ਨ ਜਾਂ ਸਾਡੇ ਕੰਟੈਕਟ ਨੰਬਰ ਸਾਰੇ ਉੱਥੋਂ ਕੱਢ ਸਕਦਾ ਹੈ। ਇੱਕ ਸਾਡੀ ਫਰਮ ਹੈ DS enterprises, ਜੋ ਅੰਮ੍ਰਿਤਸਰ ਵਾਸਤੇ ਹੈ, Manochahal Smart Energy System ਹੈ ਜਿਹੜਾ ਤਰਨਤਾਰਨ ਵਾਸਤੇ ਹੈ।
ਵੈਬਸਾਈਟ ਬੋਲ ਦਿੰਦੇ।
ਵੈਬਸਾਈਟ manochalsmartenergy.in।
ਜੀ।
ਠੀਕ ਹੈ ਜੀ, ਇਹਦੇ ਤੇ ਤੁਸੀਂ ਸਰਚ ਕਰਕੇ ਸਾਡਾ ਜਿਹੜਾ ਉਹਦੇ 'ਚ ਕਰ ਸਕਦੇ ਹੋ। ਜੇ ਕੰਟੈਕਟ ਨੰਬਰ ਦੀ ਗੱਲ ਕਰੀਏ ਤੇ ਉਹ ਹੈਗਾ ਜੀ 9465550845। ਇਹ ਸਾਡਾ ਤਰਨਤਾਰਨ ਵਾਸਤੇ ਹੈ ਤੇ ਜਿਹੜਾ ਅੰਮ੍ਰਿਤਸਰ ਵਾਲਾ ਉਹ ਸਰਦਾਰ ਸਾਹਿਬ ਬੋਲ ਦਿੰਦੇ।
ਅੰਮ੍ਰਿਤਸਰ ਵਾਸਤੇ ਹੈ ਜੀ, DS enterprises ਵਾਸਤੇ ਜੋ ਨੰਦਨ ਸ਼ਾਪਿੰਗ ਕੰਪਲੈਕਸ, SCO number 2324, DS enterprise, Mangal Singh, ਤੇ ਕੰਟੈਕਟ ਨੰਬਰ ਹੈ ਜੀ 9855599908।
ਸੋ ਸੋਲਰ ਪਲਾਂਟ ਔਰ ਜੋ ਇਹਨਾਂ ਦੀ ਯੂਨੀਕ ਬੈਟਰੀ ਦੀ ਪੂਰੀ ਡਿਟੇਲ ਵਾਈਜ਼ ਇਹਨਾਂ ਨੇ ਜਾਣਕਾਰੀ ਦਿੱਤੀ ਹੈ ਔਰ ਇਹਨਾਂ ਦੇ ਦਿੱਤੇ ਗਏ ਐਡਰੈਸਿਸ ਔਰ ਨੰਬਰਸ ਦੇ ਉੱਤੇ ਤੁਸੀਂ ਵਿਜ਼ਿਟ ਕਰਕੇ ਇਹਨਾਂ ਦੇ ਪ੍ਰੋਡਕਟਸ ਦੀ ਜਾਣਕਾਰੀ ਲੈ ਸਕਦੇ ਹੋ, ਇਹਨਾਂ ਕੋਲੋਂ ਪ੍ਰੋਡਕਟ ਪਰਚੇਜ਼ ਕਰ ਸਕਦੇ ਹੋ। ਔਰ ਸਾਨੂੰ ਵੀ ਇਹ ਬੜਾ ਹੀ ਯੂਨੀਕ ਸਟਾਲ ਲੱਗਾ ਪਾਈਟੈਕਸ। ਅਸੀਂ ਸਾਰਾ ਫਿਰੇ, ਸਾਰਾ ਘੁੰਮੇ, ਲੇਕਿਨ ਇਸ ਸਟਾਲ ਵਰਗਾ ਸਟਾਲ ਸਾਨੂੰ ਨਹੀਂ ਨਜ਼ਰ ਆਇਆ। ਔਰ ਜਿਹਨੂੰ ਵੀ ਇਹ ਯੂਨੀਕ ਆਈਟਮ ਦੀ ਜ਼ਰੂਰਤ ਹੈ, ਔਰ ਜ਼ਰੂਰ ਇਹਨਾਂ ਤੱਕ ਪਹੁੰਚ ਕਰੋ। ਨੰਬਰਸ ਮੈਂਸ਼ਨ ਕਰ ਦਿੱਤੇ ਗਏ ਨੇ, ਐਡਰੈਸਿਸ ਮੈਂਸ਼ਨ ਕਰ ਦਿੱਤੇ ਗਏ ਆ, ਤੇ ਜੁੜੇ ਰਹੋ ਹੋਰਨਾਂ ਖਬਰਾਂ ਲਈ ਔਰ ਹੋਰ ਇਹੋ ਜਿਹੀਆਂ ਖੋਜਾਂ ਲਈ ਪੰਜਾਬ 24 ਨਿਊਜ਼ ਦੇ ਨਾਲ।